ਅਸੀਂ ਕਿਹਾ ਸੀ ਸਰਕਾਰਾਂ ਨੂੰ ਪਹਿਲਾਂ, ਤੁਹਾਨੂੰ ਦੱਸੀ ਜਾਂਦੇ ਆ ਵੀ ਜੇ ਆਪਾਂ ਨਾ ਕੋਈ ਸਾਧਨ ਬਣਾਏ ਤਾਂ ਬੇਲਰ ਨਾ ਦਿੱਤੇ, ਇਹੋ ਜਿਹੀਆਂ ਨੌਬਤਾਂ ਆਉਣਗੀਆਂ। ਪਰਚਾ ਦਰਜ ਕਰਤਾ, ਚਲੋ ਕੋਈ ਗੱਲ ਨਹੀਂ, ਸਰਕਾਰਾਂ ਦੇ ਕੰਮ ਹੁੰਦੇ ਆ ਪਰਚੇ ਕਰਨੇ।
ਪਰ ਜਿਸ ਤਰੀਕੇ ਨਾਲ ਇਹਨਾਂ ਨੇ ਮੁਲਾਜ਼ਮਾਂ ਨਾਲ, ਸਰਕਾਰੀ ਮੁਲਾਜ਼ਮਾਂ ਨਾਲ ਦੁਰਵਿਵਹਾਰ ਕੀਤਾ ਹੈ, ਉਹ ਵਾਕਈ ਨਿੰਦਣਯੋਗ ਹੈ। ਕਿਸਾਨ ਯੂਨੀਅਨ ਦੇ ਜਿਨ੍ਹਾਂ ਨੇ ਉੱਥੇ ਖਰਾਬੀ ਕੀਤੀ ਸੀ, ਉਹਨਾਂ ਦੇ ਖਿਲਾਫ ਪਰਚਾ ਦਰਜ ਕਰ ਰਹੇ ਹਾਂ। ਪਾਰਟੀਆਂ ਗਈਆਂ ਹੋਈਆਂ, ਜਲਦੀ ਤੋਂ ਜਲਦੀ ਅਸੀਂ ਅਰੈਸਟ ਕਰ ਲਾਂਗੇ।
ਜਿਹੜਾ ਕਿਸਾਨ ਹੈ ਉਹਦਾ ਅੱਗ ਬਿਨਾਂ ਕੋਈ ਹੱਲ ਨਹੀਂ। ਜੇ ਇਹ ਸਰਕਾਰ ਸਾਨੂੰ ਬੇਲਰ ਨਹੀਂ ਦਿੰਦੀ, ਮਸ਼ੀਨਾਂ ਨਹੀਂ ਦਿੰਦੀ, 12,700 ਪਿੰਡ ਆ ਸਾਡੇ ਜ਼ਿਲ੍ਹੇ ਦੇ ਵਿੱਚ, ਹਰੇਕ ਪਿੰਡ ਨੂੰ ਦੋ ਦੋ ਬੇਲਰ ਹੈ ਜਿਹੜੇ ਦਿੱਤੇ ਜਾਣ, ਉਹ ਵੀ ਵੱਡੀਆਂ ਮਸ਼ੀਨਾਂ, ਉਹ ਸਾਡਾ ਟਿਕਾਅ ਫੇਰ ਹੋਊਗਾ। ਭਗਵੰਤ ਮਾਨ ਸਾਡੇ ਚੋਂ ਹੀ ਗਿਆ, ਕਹਿੰਦਾ ਸੀ ਮੈਂ ਕਿਸਾਨ ਦਾ ਪੁੱਤ ਹਾਂ, ਕਿਵੇਂ ਪਰਾਲੀ ਫੂਕਣੀ ਹੈ, ਕਿਵੇਂ ਵਾਹੀ ਕਰਨੀ ਹੈ, ਮੈਨੂੰ ਸਾਰਾ ਪਤਾ ਹੈ, ਪਰ ਉਹ ਹੁਣ ਭੁੱਲ ਗਿਆ ਕਿ ਪਰਾਲੀ ਨੂੰ ਅੱਗ ਕਿਵੇਂ ਲਾਉਣੀ ਹੈ, ਹੁਣ ਉਹਦੇ ਕੋਈ ਯਾਦ ਨਹੀਂ। ਇਹੋ ਜਿਹੇ ਬਿਆਨ ਜਿਹੜੇ ਬੇਤੁਕੇ ਬਿਆਨ ਦੇਣੇ ਉਹਦੇ ਵਾਸਤੇ ਗਲਤ ਹੈ ਇਹ। ਇਹ ਤਾਂ ਜੀ ਅਸੀਂ ਜਿਹੜੇ ਸਾਡੇ ਕਿਸਾਨਾਂ ਨੇ ਕੋਈ ਗੱਲਬਾਤ ਕੀਤੀ ਹੈ, ਕੋਈ ਗੱਲ ਨਹੀਂ, ਅਸੀਂ ਗੱਲ ਕਰੀ ਹੈ ਡੀਸੀ ਸਾਹਿਬ ਨਾਲ ਪਹਿਲਾਂ, ਸਾਡੀਆਂ 10-12 ਮੀਟਿੰਗਾਂ ਹੋ ਗਈਆਂ। ਸੋ ਅਸੀਂ ਡੀਸੀ ਸਾਹਿਬ ਨੂੰ ਕਿਹਾ ਸੀ ਵੀ ਆਪਣਾ ਡਿਸਪਿਊਟ ਪਊਗਾ ਕਿਤੇ ਨਾ ਕਿਤੇ, ਕਿਉਂਕਿ ਕਿਸਾਨ ਅਨਭੋਲ ਹੈ, ਜੇ ਨਾ ਪਰਾਲੀ ਚੱਕੀ ਗਈ ਤਾਂ ਕਿਤੇ ਆਪਾਂ ਲੜ ਬੋਲ ਵੀ ਸਕਦੇ ਆ, ਕੋਈ ਇਹੋ ਜਿਹਾ ਐਕਸ਼ਨ ਆ ਸਕਦਾ ਹੈ ਵੀ ਸਾਨੂੰ ਜਿਹੜੇ ਬੇਲਰ ਹੈ ਤੇ ਇਹ ਸਾਨੂੰ ਵੱਧ ਤੋਂ ਵੱਧ ਦੇ। ਪਰ ਇਹ ਸਰਕਾਰਾਂ ਤੋਂ ਕਿਸਾਨਾਂ ਦੀ ਜਿਹੜੀ ਪਰਾਲੀ ਹੈ ਚੱਕੀ ਨਹੀਂ ਗਈ। ਬੇਲਰ ਹੈ ਜਿਹੜੇ ਡੀਸੀ ਸਾਹਿਬ ਨੇ ਗੱਲ ਕਰੀ ਆ, ਹੁਣੇ ਅਸੀਂ ਉੱਥੋਂ ਆਏ ਆ ਕਿ 200 ਬੇਲਰ ਤੁਹਾਨੂੰ ਦਿੱਤਾ ਤੇ ਸਾਡੇ ਜ਼ਿਲ੍ਹੇ ਦੇ ਵਿੱਚ 270 ਪਿੰਡ ਹੈ, ਸਾਨੂੰ ਇੱਕ ਇੱਕ ਵੀ ਬੇਲਰ ਨਹੀਂ ਆਉਂਦਾ ਜਿਹੜਾ ਪਿੰਡਾਂ ਦੇ ਵਿੱਚ ਹੈ, ਕਿਉਂਕਿ ਜੇ ਨਾ ਸਾਡੀ ਪਰਾਲੀ ਚੱਕੀ ਗਈ ਤਾਂ ਇਹੋ ਜਿਹੇ ਡਿਸਪਿਊਟ ਹੋਣਗੇ। ਜੇ ਆਪਾਂ ਨਾ ਕੋਈ ਸਾਧਨ ਬਣਾਏ ਤਾਂ ਬੇਲਰ ਨਾ ਦਿੱਤੇ, ਇਹੋ ਜਿਹੀਆਂ ਨੌਬਤਾਂ ਆਉਣਗੀਆਂ।
ਹੁਣ ਪਰ ਪਰਚਾ ਦਰਜ ਕਰ ਦਿੱਤਾ ਗਿਆ ਫਿਰ।
ਪਰਚਾ ਦਰਜ ਕਰਤਾ, ਚਲੋ ਕੋਈ ਗੱਲ ਨਹੀਂ, ਸਰਕਾਰਾਂ ਦੇ ਕੰਮ ਹੁੰਦੇ ਆ ਪਰਚੇ ਕਰਨੇ। ਜਿਹੜਾ ਕਿਸਾਨ ਹੈ ਉਹਦਾ ਅੱਗ ਬਿਨਾਂ ਕੋਈ ਹੱਲ ਨਹੀਂ। ਜੇ ਇਹ ਸਰਕਾਰ ਸਾਨੂੰ ਬੇਲਰ ਨਹੀਂ ਦਿੰਦੀ, ਮਸ਼ੀਨਾਂ ਨਹੀਂ ਦਿੰਦੀ, 12,700 ਪਿੰਡ ਆ ਸਾਡੇ ਜ਼ਿਲ੍ਹੇ ਦੇ ਵਿੱਚ, ਪਰ ਹਾਂ ਸਾਰੇ ਹਰੇਕ ਪਿੰਡ ਨੂੰ ਦੋ ਦੋ ਬੇਲਰ ਹੈ ਜਿਹੜੇ ਦਿੱਤੇ ਜਾਣ, ਉਹ ਵੀ ਵੱਡੀਆਂ ਮਸ਼ੀਨਾਂ, ਉਹ ਸਾਡਾ ਟਿਕਾਅ ਫੇਰ ਹੋਊਗਾ। ਤੇ ਜਾਂ ਸਾਨੂੰ ਢੁਕਵੇਂ ਪ੍ਰਬੰਧ ਕੀਤੇ ਜਾਣ, ਜਿਵੇਂ ਦੂਜੀਆਂ ਆਪਣੀਆਂ ਫਸਲਾਂ ਹੈ, ਮੂੰਗੀ ਹੈ ਫਸਲ ਹੈ, ਦਾਲਾਂ ਹੈ, ਹਰਹਰ ਹੈ, ਨਰਮਾ ਹੈ, ਬਦਲਵੀਆਂ ਫਸਲਾਂ ਸਾਨੂੰ ਬਿਜਾਈਆਂ ਜਾਣ, ਉਹਨਾਂ ਦੇ ਢੁਕਵੇਂ ਰੇਟ ਦਿੱਤੇ ਜਾਣ, ਮੰਡੀਕਰਨ ਹੋਵੇ ਉਹਨਾਂ ਦਾ, ਨਹੀਂ ਓਨਾ ਚਿਰ ਕੋਈ ਹੱਲ ਨਹੀਂ।
ਪੰਜਾਬ ਛਾਪੇਮਾਰੀ ਵੀ ਹੋ ਰਹੀ ਹੈਗੀ ਕਿਸਾਨਾਂ ਦੇ।
ਚਲੋ ਛਾਪੇਮਾਰੀ ਸਰਕਾਰ ਦਾ ਕੰਮ ਇਹਨਾਂ ਨੇ ਕਰਨੀ ਹੈ, ਪਰ ਜਿਹੜੇ ਟਵੀਟ ਉਹਨੇ ਕੀਤੀ ਹੈ ਭਗਵੰਤ ਮਾਨ ਨੇ, ਪਹਿਲਾਂ ਭਗਵੰਤ ਮਾਨ ਸਾਡੇ ਚੋਂ ਹੀ ਗਿਆ, ਕਹਿੰਦਾ ਸੀ ਮੈਂ ਕਿਸਾਨ ਦਾ ਪੁੱਤ ਹਾਂ, ਕਿਵੇਂ ਪਰਾਲੀ ਫੂਕਣੀ ਹੈ, ਕਿਵੇਂ ਵਾਹੀ ਕਰਨੀ ਹੈ, ਮੈਨੂੰ ਸਾਰਾ ਪਤਾ ਹੈ, ਪਰ ਉਹ ਹੁਣ ਭੁੱਲ ਗਿਆ ਕਿ ਪਰਾਲੀ ਨੂੰ ਅੱਗ ਕਿਵੇਂ ਲਾਉਣੀ ਹੈ, ਹੁਣ ਉਹਦੇ ਕੋਈ ਯਾਦ ਨਹੀਂ। ਇਹੋ ਜਿਹੇ ਬਿਆਨ ਜਿਹੜੇ ਬੇਤੁਕੇ ਬਿਆਨ ਦੇਣੇ ਉਹਦੇ ਵਾਸਤੇ ਗਲਤ ਹੈ ਇਹ, ਕਿਉਂਕਿ ਅਸੀਂ ਪਹਿਲਾਂ ਸਾਰੇ ਅਧਿਕਾਰੀਆਂ ਨਾਲ ਗੱਲਬਾਤ ਕਰਕੇ ਇਹ ਗੱਲ ਸਾਂਝੀ ਕੀਤੀ ਹੈ ਵੀ ਸਾਡਾ ਸਰਦਾ ਨਹੀਂ, ਸਾਨੂੰ ਕੋਈ ਸਾਧਨ ਦਿਓ। ਚੀਜ਼ ਹੈ ਨਾ ਜਿਹੜੀ, ਉਹ ਅਸੀਂ ਸੌਰੀ ਫੀਲ ਵੀ ਕੀਤਾ ਹੈ ਡੀਸੀ ਸਾਹਿਬ ਕੋਲੇ ਵੀ ਸਾਡੇ ਨਾ ਅਣਜਾਣੇ 'ਚ ਬੰਦੇ ਸੀਗੇ ਕੋਈ, ਉਹ ਕਰ ਗਏ, ਪਰ ਉਹਦਾ ਅਸੀਂ ਸੌਰੀ ਫੀਲ ਕੀਤਾ ਹੈ। ਤੇ ਆ ਮਾੜਾ ਬੋਲਣਾ ਕਿਸੇ ਨੂੰ, ਹੁਣ ਤੁਸੀਂ ਆਏ ਆ, ਤੁਹਾਨੂੰ ਅਸੀਂ ਮਾੜਾ ਚੰਗਾ ਬੋਲ ਗਏ, ਉਹ ਗਲਤ ਗੱਲ ਹੈ। ਕੋਈ ਵੀ ਬੰਦਾ ਇਨਸਾਨ ਹੈ, ਕਿਸੇ ਨੂੰ ਮਾੜਾ ਵਿਵਹਾਰ ਕਰਨਾ ਉਹ ਮਾੜੀ ਗੱਲ ਹੈ।
ਫਿਰ ਹੁਣ ਗਾਂਹ ਵੀ ਅੱਗਾਂ ਲੱਗ ਇਸ ਤਰ੍ਹਾਂ?
ਉਹ ਤਾਂ ਜੀ ਲੱਗਣਗੀਆਂ, ਅੱਗਾਂ ਲੱਗਣਗੀਆਂ। ਜਿਹੜੇ ਹੁਣ ਅਧਿਕਾਰੀ ਆਉਣ, ਕੋਈ ਗੱਲ ਨਹੀਂ, ਸਾਡੇ ਵੀਰ ਭੈਣਾਂ, ਸਾਡੇ ਹੀ ਬੱਚੇ ਆ।
ਅਧਿਕਾਰੀ ਰੋਕਣ ਆਉਣਗੇ ਤੁਹਾਨੂੰ?
ਚਲੋ ਅਸੀਂ ਉਹਨਾਂ ਨਾਲ ਮੋਹ ਪਿਆਰ ਰੱਖਾਂਗੇ। ਸਾਡੇ ਅਧਿਕਾਰੀ ਆਉਂਦੇ ਆ ਤਾਂ ਸਾਡੇ ਕੋਲੇ ਆਉਣ, ਜਿੱਥੇ ਅਸੀਂ ਬੈਠਾਂਗੇ ਬਹਾਵਾਂਗੇ, ਉਹਨਾਂ ਨੂੰ ਚਾਹ ਪਾਣੀ ਪਿਆਵਾਂਗੇ, ਲੰਗਰ ਛਕਾਵਾਂਗੇ, ਕੋਈ ਗੱਲ ਨਹੀਂ। ਅਸੀਂ ਇਹੋ ਜਿਹਾ ਵਿਵਹਾਰ ਕਿਸੇ ਨਾਲ ਵੀ ਨਹੀਂ ਕਰਾਂਗੇ, ਪਰ ਜੇ ਕੋਈ ਆਉਂਦਾ ਤਾਂ ਅਸੀਂ ਉਹਨੂੰ ਪਿਆਰ ਨਾਲ ਹੀ ਵਾਪਸ ਕਰਾਂਗੇ ਵੀ ਸਾਡਾ ਕੋਈ ਹੱਲ ਕਰੋ।
ਕਿਸਾਨਾਂ ਦੀ ਫੜੋ ਫੜਾਈ ਹੁੰਦੀ ਹੈ, ਫਿਰ ਅਗਲਾ ਐਕਸ਼ਨ ਤੁਹਾਡਾ ਕੀ ਰਹੂਗਾ?
ਅਗਲਾ ਐਕਸ਼ਨ ਸਾਡੀ ਕੋਈ ਜ਼ਿਲ੍ਹੇ ਦੀ ਮੀਟਿੰਗ ਹੋਊਗੀ, ਪੰਜਾਬ ਦੀ ਮੀਟਿੰਗ ਹੋਊ, ਉਹਦੇ 'ਚ ਕੋਈ ਐਕਸ਼ਨ ਲਿਆ ਜਾਊਗਾ, ਉਹ ਜਿਵੇਂ ਕਹਿਣਗੇ ਉੱਤੋਂ ਉਵੇਂ ਹੋਊਗਾ। ਪਰ ਅਸੀਂ ਪ੍ਰਸ਼ਾਸਨ ਨੂੰ ਬਹੁਤ ਬੇਨਤੀਆਂ ਕੀਤੀਆਂ, ਡੀਸੀ ਸਾਹਿਬ ਨੂੰ ਵੀ ਇਹਦੇ 'ਚ ਨਾ ਸਾਡਾ ਕੋਈ ਹੱਲ ਕਰੋ।
ਕੱਲ੍ਹ ਦਾ ਇਨਸੀਡੈਂਟ ਹੈ। ਕੱਲ੍ਹ ਕਈ ਕਿਸਾਨਾਂ ਨੇ, ਮਤਲਬ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਮੁਲਾਜ਼ਮਾਂ ਨਾਲ ਇਸ ਤਰ੍ਹਾਂ ਜ਼ਿਆਦਤੀ ਕੀਤੀ ਹੈ, ਜਦ ਕਿ ਕੋਈ ਜੇ ਰੋਸ ਪ੍ਰਗਟ ਕਰਨ ਦੇ ਹੋਰ ਬੜੇ ਤਰੀਕੇ ਹੁੰਦੇ ਨੇ, ਪਰ ਜਿਸ ਤਰੀਕੇ ਨਾਲ ਇਹਨਾਂ ਨੇ ਮੁਲਾਜ਼ਮਾਂ ਨਾਲ, ਸਰਕਾਰੀ ਮੁਲਾਜ਼ਮਾਂ ਨਾਲ ਦੁਰਵਿਵਹਾਰ ਕੀਤਾ ਹੈ, ਉਹ ਵਾਕਈ ਨਿੰਦਣਯੋਗ ਹੈ। ਜਿਸ ਕਰਕੇ ਅਸੀਂ ਜਿਹੜੇ ਅਧਿਕਾਰੀ ਨਾਲ ਗੱਲ ਹੋਈ ਸੀ, ਉਹਨਾਂ ਦੇ ਬਿਆਨ ਤੇ ਕਿਸਾਨ ਯੂਨੀਅਨ ਦੇ ਜਿਨ੍ਹਾਂ ਨੇ ਉੱਥੇ ਖਰਾਬੀ ਕੀਤੀ ਸੀ, ਉਹਨਾਂ ਦੇ ਖਿਲਾਫ ਪਰਚਾ ਦਰਜ ਕਰ ਰਹੇ ਹਾਂ।
ਕਿੰਨੇ ਬੰਦਿਆਂ ਖਿਲਾਫ ਖੁੱਲ੍ਹਾ ਸਰ ਮਾਮਲਾ?
ਤਕਰੀਬਨ 20-25 ਬੰਦਿਆਂ ਖਿਲਾਫ।
ਸਰ, ਕੋਈ ਬਾਈ ਨੇਮ ਵੀ ਹੈਗਾ?
ਬਾਈ ਨੇਮ ਵੀ ਹੈਗੇ ਆ।
ਸਰ, ਦੂਸਰੇ ਇਹ ਅਧਿਕਾਰੀ ਕਿਹੜੇ ਕਿਹੜੇ ਡਿਪਾਰਟਮੈਂਟਾਂ ਦੇ ਸੀ?
ਨਹੀਂ, ਅਜੇ ਸੀਕ੍ਰੇਸੀ ਉਹਨਾਂ ਦੀ ਰੱਖਾਂਗੇ ਅਸੀਂ, ਅਜੇ ਓਪਨਲੀ ਨਹੀਂ ਦੱਸਾਂਗੇ।
ਸਰ, ਕਿਹੜੀਆਂ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਰਹੇ ਹੋ?
ਸਰਕਾਰੀ ਕੰਮ ਦੇ ਵਿੱਚ ਵਿਘਨ ਪਾਉਣਾ, ਨੁਕਸਾਨ ਕਰਨਾ ਅਤੇ ਸਮਰੱਥ ਅਧਿਕਾਰੀ ਦੇ ਆਦੇਸ਼ਾਂ ਦੀ ਉਲੰਘਣਾ।
ਸਰ, ਕੋਈ ਅਰੈਸਟ ਵੀ ਕੀਤੀ ਗਈ ਹੈ ਕਿਸਾਨ ਨੂੰ ਅਜੇ ਤੱਕ?
ਪਾਰਟੀਆਂ ਗਈਆਂ ਹੋਈਆਂ, ਜਲਦੀ ਤੋਂ ਜਲਦੀ ਅਸੀਂ ਅਰੈਸਟ ਕਰ ਲਾਂਗੇ।
ਜੇ ਅੱਗੇ ਤੋਂ ਵੀ ਜੇ ਕੋਈ ਅੱਗ ਲਾਉਂਦਾ ਤਾਂ ਉਸ ਦੇ ਮਾਮਲੇ ਉਸ ਦੇ ਕਿਸੇ
ਨਹੀਂ, ਜੋ ਕਾਨੂੰਨ, ਜੋ ਸਰਕਾਰ ਦੇ ਆਦੇਸ਼ ਨੇ, ਜੋ ਕਾਨੂੰਨ ਕਹਿੰਦਾ ਹੈ, ਉਹਦੇ ਅਨੁਸਾਰ ਹਮੇਸ਼ਾ ਹੀ ਕਾਰਵਾਈ ਹੋਊਗੀ। ਇਹ ਨਹੀਂ ਕਿ ਹੁਣ ਹੋਊ ਜਾਂ ਨਾ ਹੋਊ, ਹਮੇਸ਼ਾ ਹੀ ਕਾਰਵਾਈ ਹੋਊ।